ਇਹ ਸ਼ਿਵ ਸੈਨਾ ਪਾਰਟੀ ਦਾ ਗੁਰਜੀਤ ਰਾਣਾ, ਜਿਹਨੇ ਮੇਰੇ ਨਾਲ ਠੱਗੀ ਕੀਤੀ ਔਰ ਇਹਦੇ ਤੇ ਹੁਣ ਤੀਹ ਤਰੀਕ ਨੂੰ ਪਰਚਾ ਦਰਜ ਹੋਇਆ ਹੈ ਔਰ ਇਕੱਤੀ ਤਰੀਕ ਨੂੰ ਇਹ ਦੁਬਾਰਾ ਮੇਰੇ ਤੇ ਹਮਲਾ ਫੇਰ ਕਰਵਾ ਰਿਹਾ।
ਇੱਕ ਪਾਸੇ ਤਾਂ ਇਹ ਸੀਪੀ ਸਾਹਿਬ ਨੂੰ ਦਰਖਾਸਤਾਂ ਦੇਣ ਆ ਰਿਹਾ ਅਰੈਸਟ ਲਈ, ਪਰ ਦੂਜੇ ਪਾਸੇ ਇੱਕ ਸਾਡੇ ਕੋਲ ਫੋਟੋ ਹੋਣੀ ਭਾਰਦਵਾਜ ਦਿਖਾ ਰਹੇ। ਭਾਰਦਵਾਜ, ਥੋੜਾ ਤੁਸੀਂ ਦਿਖਾ ਦਿਓ ਕੀ ਮਾਮਲਾ। ਇੱਧਰ ਜਿਹੜਾ ਅਪਰਾਧੀ ਹੈ ਜੀ, ਉਹ ਜਿਹਦੇ ਤੇ ਪਰਚਾ ਹੋਇਆ, ਉਹ ਨਵੇਂ ਕਮਿਸ਼ਨਰ ਸਾਹਿਬ ਚਾਹਲ ਸਾਹਿਬ ਨੂੰ ਜਿਹੜਾ ਬੁੱਕੇ ਪੇਂਟ ਕਰ ਰਿਹਾ।
ਹੁਣ ਤੁਸੀਂ ਇਹ ਦੇਖ ਲਓ ਕਿ ਕਿੱਡਾ ਵੱਡਾ ਇਹ ਆਪਣੇ ਆਪ ਨੂੰ ਉਹ ਕਹਿਣਾ ਚਾਹੁੰਦਾ ਕਿ ਮੈਂ ਕਿੰਨਾ ਕੁ ਵੱਡਾ ਪਾਵਰਫੁਲ ਬੰਦਾ ਕਿ ਮੈਂ ਆਪਦਾ ਸਮਝੌਤਾ ਵੀ ਕੈਂਸਲ ਕਰਵਾ ਲੂੰਗਾ, ਪਰਚਾ ਵੀ ਕੈਂਸਲ ਕਰਾ ਲੂੰਗਾ।
ਬਾਹੂਬਲੀ।
ਬਾਹੂਬਲੀ ਲਾ ਲਓ, ਸੁਰੱਖਿਆ ਦੀ ਆੜ ਦੇ ਵਿੱਚ ਚੱਲਦਾ ਪਿਆ ਸਭ ਕੁਛ।
ਤਿੰਨ ਸੌ ਉਨਾਸੀ ਬੀ ਟੂ ਲੁੱਟ ਖੋਹ ਕਰਨੀ ਆ, ਸਨੈਚਿੰਗ ਕਰਨੀ, ਬਕਾਇਦਾ ਚਾਰ ਬੰਦੇ ਫੜੇ ਗਏ ਸੀਗੇ ਤੇ ਉਹਦਾ ਸ਼ਹਿਰੀ ਯੁਵਾ ਪ੍ਰਧਾਨ ਲਾਇਆ ਹੋਇਆ ਬੰਦੇ ਨੂੰ, ਸੁਖਵਿੰਦਰ ਸਿੰਘ ਸੁੱਖੀ ਨਾਮ ਹੈ ਇਹਦਾ, ਸ਼ਿਵ ਸੈਨਾ ਸਮਾਜਵਾਦੀ ਦਾ।
ਇਹ ਗੁਰਜੀਤ ਰਾਣੇ ਨੇ ਜਿਹੜੀ ਸਾਜ਼ਿਸ਼ ਹੁਣ ਰਚੀ ਹੈ, ਤੀਹ ਤਰੀਕ ਨੂੰ ਇਹਦੇ ਤੇ ਪਰਚਾ ਦਰਜ ਹੋ ਗਿਆ, ਸਭ ਕੁਝ ਹੋ ਗਿਆ, ਇਹਦੇ ਤੇ ਅਰੈਸਟ ਪੈਣੀ ਸੀਗੀ। ਇਹਨੇ ਇਕੱਤੀ ਤਰੀਕ ਨੂੰ ਡੇਢ ਵਜੇ ਸਵੇਰ, ਦੁਪਹਿਰ ਦਾ ਟਾਈਮ ਡੇਢ ਵਜੇ ਮੇਰੇ ਤੇ ਸਹੁਰੇ ਪਰਿਵਾਰ ਨਾਲ ਰਲ ਕੇ ਮੇਰੇ ਤੇ ਹਮਲਾ ਕਰਵਾ ਦਿੱਤਾ। ਪ੍ਰਸ਼ਾਸਨ ਕੀ ਕਰ ਰਹੀ ਹੈ? ਸਲੇਮ ਟਾਬਰੀ ਮੇਰੇ ਮੇਰੇ ਘਰ ਹੀ ਹਮਲਾ ਹੋਇਆ ਔਰ ਮੇਰੇ ਹਸਬੰਡ ਨੇ ਮੇਰੇ ਖਿਲਾਫ ਪਰਚਾ ਦਰਜ ਕਰਾ ਕੇ ਮੈਨੂੰ ਬੁਲਾ ਲਿਆ। ਉੱਥੇ ਪ੍ਰਸ਼ਾਸਨ ਮੈਨੂੰ ਇਹ ਕਹਿ ਰਿਹਾ ਕਿ ਮੀਆਂ ਬੀਬੀ ਦਾ ਮਾਮਲਾ, ਅਸੀਂ ਕੁਝ ਨਹੀਂ ਕਰ ਸਕਦੇ, ਜਾਓ।
ਪ੍ਰਾਈਮ ਨਿਊਜ਼ ਦੇਖਦੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਦੋਸਤੋ, ਇੱਕ ਵਾਰ ਪਿੱਛੇ ਅਸੀਂ ਕੁਝ ਸਮੇਂ ਪਹਿਲਾਂ ਇੱਕ ਖਬਰ ਕੀਤੀ ਸੀ, ਜਿਹਦੇ ਲਈ ਸਾਨੂੰ ਮਾਨਹਾਨੀ ਦਾ ਦਾਅਵਾ ਵੀ ਭੇਜਿਆ ਗਿਆ ਸੀ, ਤੇ ਉਹ ਖਬਰ ਸੀ ਸ਼ਿਵ ਸੈਨਾ ਠੱਗ ਦੀ, ਜਿਹੜਾ ਕਿ ਸ਼ਿਵ ਸੈਨਾ ਦੇ ਵਿੱਚ ਆ ਕੇ ਠੱਗੀਆਂ ਮਾਰ ਰਿਹਾ ਲੋਕਾਂ ਨੂੰ, ਕੋਈ ਟਰੈਵਲ ਏਜੰਟ ਬਣ ਕੇ ਤੇ ਕਦੀ ਲੋਨ ਦਵਾਉਣ ਦੇ ਨਾਂ ਤੇ। ਅੱਜ ਉਸ ਠੱਗ ਉੱਤੇ ਪਰਚਾ ਹੋ ਗਿਆ। ਸਲੇਮ ਟਾਬਰੀ ਥਾਣੇ ਦਾ ਮਾਮਲਾ ਇਹ, ਪਰਚਾ ਦਰਜ ਹੋ ਜਾਂਦਾ ਆ। ਪਰਚਾ ਦਰਜ ਹੋਏ ਨੂੰ ਵੀ ਕਿੰਨੇ ਦਿਨ ਹੋ ਗਏ, ਪਰ ਫਰਿਆਦੀ ਅਰੈਸਟ ਲਈ ਅਜੇ ਵੀ ਘੁੰਮ ਰਹੇ ਨੇ। ਪਹਿਲਾਂ ਤਾਂ ਇੱਕ ਲੰਬਾ ਸੰਤਾਪ ਭੋਗਦੇ ਨੇ, ਉਹਦੇ ਤੇ ਪਰਚਾ ਕਰਾ ਲੈਣ, ਇਨਕੁਆਇਰੀਆਂ ਹੁੰਦੀਆਂ, ਇਨਕੁਆਇਰੀਆਂ ਤੋਂ ਬਾਅਦ ਉਹਨਾਂ ਨੂੰ ਇਨਸਾਫ ਦੀ ਕੋਈ ਉਮੀਦ ਜਾਗਦੀ ਹੈ, ਪਰ ਉਮੀਦ ਜਾਗਣ ਤੋਂ ਬਾਅਦ ਵੀ ਹਜੇ ਜਿਹੜੀ ਆ ਕਿਤੇ ਨਾ ਕਿਤੇ ਜਦੋਜਹਿਦ ਕਰਨੀ ਪੈ ਰਹੀ ਹੈ। ਸਾਡੇ ਨਾਲ ਨੀਰਜ ਭਾਰਦਵਾਜ ਵੀ ਨੇ, ਜੋ ਕਿ ਪਹਿਲਾਂ ਸ਼ਿਵ ਸੈਨਾ ਵਿੱਚ ਸੀ, ਹੁਣ ਦੁਬਾਰਾ ਸ਼ਾਇਦ ਸ਼ਾਮਲ ਹੋ ਗਏ ਆ ਜਾਂ ਹਜੇ ਹੋਏ ਨਹੀਂ, ਇਹ ਵੀ ਪਤਾ ਨਹੀਂ। ਤੇ ਨਾਲ ਉਹ ਮਹਿਲਾ ਹੈ ਜਿਨ੍ਹਾਂ ਨੇ ਇਨਸਾਫ ਲਈ ਕਾਫੀ ਲੰਬਾ ਸੰਤਾਪ ਹੋ ਗਿਆ। ਕੀ ਨਾਮ ਹੈ ਜੀ ਤੁਹਾਡਾ, ਤਾਂ ਮਾਮਲਾ ਕੀ ਸੀ, ਲੋਕਾਂ ਨੂੰ ਫਿਰ ਦੱਸਿਓ ਮਾੜਾ ਜਿਹਾ, ਤੇ ਉਹ ਫੋਟੋ ਵੀ ਦਿਖਾ ਰਹੇ ਹੋ ਨਾਲ ਹੀ।
ਜੀ, ਮੇਰਾ ਨਾਮ ਹੈ ਰਜਿੰਦਰ ਕੌਰ ਜੀ, ਮੈਂ ਜੱਸੀਆਂ ਦੀ ਰਹਿਣ ਵਾਲੀ ਹਾਂ। ਅੱਜ ਤੋਂ ਆਪਾਂ ਚਾਰ ਪੰਜ ਮਹੀਨੇ ਪਹਿਲਾਂ ਦਰਖਾਸਤ ਦਿੱਤੀ ਸੀਗੀ ਸੀਪੀ ਸਾਹਿਬ ਜੀ ਕੋ। ਇਹ ਸ਼ਿਵ ਸੈਨਾ ਪਾਰਟੀ ਦਾ ਗੁਰਜੀਤ ਰਾਣਾ, ਜਿਹਨੇ ਮੇਰੇ ਨਾਲ ਠੱਗੀ ਕੀਤੀ ਔਰ ਇਹਦੇ ਤੇ ਹੁਣ ਤੀਹ ਤਰੀਕ ਨੂੰ ਪਰਚਾ ਦਰਜ ਹੋਇਆ ਹੈ ਔਰ ਇਕੱਤੀ ਤਰੀਕ ਨੂੰ ਇਹ ਦੁਬਾਰਾ ਮੇਰੇ ਤੇ ਹਮਲਾ ਫੇਰ ਕਰਵਾ ਰਿਹਾ ਮੇਰੇ ਸਹੁਰੇ ਪਰਿਵਾਰ ਨਾਲ ਰਲ ਕੇ। ਜੋ ਮੇਰਾ ਇੱਕ ਜਿਹੜਾ ਮੇਰੇ ਹਰਦੀਪ ਸਿੰਘ ਮੇਰਾ ਪਤੀ ਹੈ, ਉਹ ਇੱਕ ਸ਼ਰਾਬੀ ਹੈ ਵੈ, ਇਹਨੂੰ ਸ਼ਰਾਬ ਪਿਲਾ ਕੇ ਮੇਰੇ ਘਰੇ ਉਹਨਾਂ ਨੇ ਡਾਂਗਾਂ ਮਰਵਾਈਆਂ, ਇੱਟਾਂ ਮਰਵਾਈਆਂ ਔਰ ਮੈਂ ਮੇਰੇ ਬੱਚੇ ਦੋ ਨਾਲ ਸੀ, ਉਹ ਸਹਿਮ ਗਏ ਆ। ਸੱਤ ਸਾਲਾਂ ਤੋਂ ਮੈਂ ਆਪਣੇ ਘਰ ਵਾਲੇ ਦੇ ਨਾਲ ਨਹੀਂ ਰਹਿ ਰਹੀ। ਇਹ ਗੁਰਜੀਤ ਰਾਣੇ ਨੇ ਜਿਹੜੀ ਸਾਜ਼ਿਸ਼ ਹੁਣ ਰਚੀ ਹੈ, ਤੀਹ ਤਰੀਕ ਨੂੰ ਇਹਦੇ ਤੇ ਪਰਚਾ ਦਰਜ ਹੋ ਗਿਆ, ਸਭ ਕੁਝ ਹੋ ਗਿਆ, ਇਹਦੇ ਤੇ ਅਰੈਸਟ ਪੈਣੀ ਸੀਗੀ। ਇਹਨੇ ਇਕੱਤੀ ਤਰੀਕ ਨੂੰ ਡੇਢ ਵਜੇ ਸਵੇਰ ਦੁਪਹਿਰ ਦਾ ਟਾਈਮ ਡੇਢ ਵਜੇ ਮੇਰੇ ਤੇ ਸਹੁਰੇ ਪਰਿਵਾਰ ਨਾਲ ਰਲ ਕੇ ਮੇਰੇ ਤੇ ਹਮਲਾ ਕਰਵਾ ਦਿੱਤਾ।
ਇਹ ਵੀ ਕਾਗਜ਼ੀ, ਇਹ ਮੂੰਹ ਜ਼ਬਾਨੀ ਗੱਲਾਂ, ਕੋਈ ਐਵੀਡੈਂਸ ਹੈ?
ਨਹੀਂ, ਐਵੀਡੈਂਸ ਹੈ, ਮੇਰੇ ਕੋਲ ਵੀਡੀਓ ਬਕਾਇਦਾ ਬਣੀ ਹੋਈ ਹੈ। ਮੇਰੇ ਸਹੁਰਾ ਪਰਿਵਾਰ ਮੇਰਾ ਗੇਟ ਤੋੜ ਰਹੇ ਆ ਔਰ ਮੇਰਾ ਬਿਜਲੀ ਦਾ ਵੀ ਹਾਨੀ ਮਾਨੀ ਬਹੁਤ ਨੁਕਸਾਨ ਕਰ ਦਿੱਤਾ ਉਹਨਾਂ ਨੇ।
ਜੀ, ਤੇ ਹੁਣ ਤੁਸੀਂ ਇੱਥੇ ਅੱਜ ਆਏ ਹੋ ਕਿ ਇਹ ਅਰੈਸਟ ਲਈ ਆਏ ਹੋ ਕਿ ਕੋਈ ਹੋਰ ਦਰਖਾਸਤ ਦੇਣਾ ਹੋ? ਕੀ ਮਾਮਲਾ ਕੀ ਅੱਜ ਪਹੁੰਚਣ ਦਾ?
ਅਸੀਂ ਇਹਦੇ ਤੇ ਹੁਣ ਅਰੈਸਟ ਮਾਨੀ ਦਾ ਵੀ ਕਰਨ ਆਏ ਆ। ਇਹ ਸਾਡੇ ਕੋਲ ਹੁਣ ਅਸੀਂ ਦੁਬਾਰਾ ਦਰਖਾਸਤ ਲਿਖੀ ਹੈ ਸੀਪੀ ਸਾਹਿਬ ਨੂੰ। ਇਹ ਇਕੱਲੀ ਔਰਤ ਨੂੰ ਦੇਖ ਕੇ ਡਰਾ ਧਮਕਾ ਰਿਹਾ ਹੈ, ਮੇਰੇ ਸਹੁਰਿਆਂ ਨੂੰ ਕਹਿ ਰਿਹਾ ਕਿ ਇਹਨੂੰ ਮਾਰਨ, ਜਾਨੋਂ ਮਾਰਨ ਦੀ ਧਮਕੀ ਮੈਨੂੰ ਉਹਨਾਂ ਕੋਲੋਂ ਦਵਾ ਰਿਹਾ ਹੈ। ਇਹ ਉਹਨਾਂ ਨੂੰ ਕਹਿ ਰਿਹਾ ਵੀ ਤੈਨੂੰ ਅਸੀਂ ਰੋਡ ਨਹੀਂ ਚੜ੍ਹਨ ਦੇਵਾਂਗੇ। ਇਹ ਕਹਿ ਰਿਹਾ ਕਿ ਹੁਣ ਤੂੰ ਆਪਣੀ ਜਿਹੜੀ ਦਰਖਾਸਤ ਦਿੱਤੀ ਉਹ ਵਾਪਿਸ ਲੈ। ਮੈਂ ਵਾਪਿਸ ਨਹੀਂ ਲੈਣੀ। ਮੈਂ ਇਹੀ ਮਾਣਯੋਗ ਕਰਦੀ ਹਾਂ ਕਿ ਮੇਰੇ ਉੱਤੇ ਜੋ ਵੀ ਇਹਨਾਂ ਨੇ ਕਾਰਵਾਈ ਕੀਤੀ, ਮੇਰੀ ਕਾਰਵਾਈ ਇਹਨੂੰ ਅਰੈਸਟ ਪਵਾ ਕੇ ਔਰ ਜਿਹੜੇ ਹਰਦੀਪ ਸਿੰਘ ਔਰ ਹੈਪੀ, ਇਹਨਾਂ ਨੂੰ ਵੀ ਅਰੈਸਟ ਮੇਰੀ ਪਵਾਈ ਜਾਵੇ, ਸਲੇਮ ਟਾਬਰੀ ਥਾਣੇ ਐਸਐਚਓ ਸਾਹਿਬ ਨੂੰ ਕੀਤੀ ਜਾਵੇ।
ਇੱਕ ਪਾਸੇ ਤਾਂ ਇਹ ਸੀਪੀ ਸਾਹਿਬ ਨੂੰ ਦਰਖਾਸਤਾਂ ਦੇਣ ਆ ਰਿਹਾ ਅਰੈਸਟ ਲਈ, ਪਰ ਦੂਜੇ ਪਾਸੇ ਇੱਕ ਸਾਡੇ ਕੋਲ ਫੋਟੋ ਹੋਣੀ ਭਾਰਦਵਾਜ ਦਿਖਾ ਰਹੇ। ਭਾਰਦਵਾਜ, ਥੋੜਾ ਤੁਸੀਂ ਦਿਖਾ ਦਿਓ ਕੀ ਮਾਮਲਾ। ਇੱਧਰ ਜਿਹੜਾ ਅਪਰਾਧੀ ਹੈ ਜੀ, ਉਹ ਜਿਹਦੇ ਤੇ ਪਰਚਾ ਹੋਇਆ, ਉਹ ਨਵੇਂ ਕਮਿਸ਼ਨਰ ਸਾਹਿਬ ਚਾਹਲ ਸਾਹਿਬ ਨੂੰ ਜਿਹੜਾ ਬੁੱਕੇ ਪੇਂਟ ਕਰ ਰਿਹਾ। ਸੋ ਇਹ ਕਿਤੇ ਨਾ ਕਿਤੇ ਇਹਦੇ ਵਿੱਚ ਉਹੀ ਗੱਲ ਆ ਜਾਂਦੀ ਹੈ ਕਿ ਇੱਕ ਪਾਸੇ ਤਾਂ ਸਾਡੇ ਜਿਹੜੇ ਸ਼ਹਿਰ ਦੇ ਮਾਨਯੋਗ ਸਾਡੇ ਕਮਿਸ਼ਨਰ ਸਾਹਿਬ ਚਾਹਲ ਸਾਹਿਬ, ਕੁਲਦੀਪ ਚਾਹਲ ਸਾਹਿਬ, ਉਹ ਸ਼ਾਂਤਮਈ ਢੰਗ ਨਾਲ ਆਪਣੀ ਕਾਰਵਾਈ ਨੂੰ ਅੰਜਾਮ ਦੇ ਰਹੇ ਨੇ, ਸ਼ਾਂਤਮਈ ਮਾਹੌਲ ਬਣਾ ਰਹੇ ਨੇ ਸਾਡੇ ludhiana ਦਾ, ਪਰ ਅਪਰਾਧੀ ਉਹਨਾਂ ਨੂੰ ਬੁੱਕੇ ਦੇਣ ਜਾ ਰਹੇ ਨੇ ਜਿਨ੍ਹਾਂ ਤੇ ਪਰਚੇ ਦਰਜ ਆ। ਤੇ ਉਹ ਅਪਰਾਧੀ ਵੀ ਉਹ ਆ ਜਿਨ੍ਹਾਂ ਨੂੰ ਕਹਿੰਦੇ ਸਾਨੂੰ ਥ੍ਰੈਟ ਆ ਤੇ ਸਿਕਿਉਰਟੀਆਂ ਲਈ ਫਿਰਦੇ ਨੇ, ਤੇ ਸਿਕਿਉਰਟੀਆਂ ਲੈਣ ਤੋਂ ਬਾਅਦ ਲੋਕਾਂ ਨਾਲ ਠੱਗੀਆਂ ਮਾਰਦੇ ਨੇ। ਵੱਡੇ ਸਵਾਲਾਂ ਦੇ ਘੇਰੇ 'ਚ ਇਹ ਵੀ ਆਂਦਾ ਕਿ ਪ੍ਰਸ਼ਾਸਨ ਅਧਿਕਾਰੀਆਂ ਨੂੰ ਪਤਾ ਨਹੀਂ ਇਹਨਾਂ ਤੇ ਪਰਚੇ ਆ। ਆਮ ਬੰਦੇ ਤੇ ਪਰਚਾ ਹੋਵੇ ਉਹਨੂੰ ਜਲਾਲਤ ਜਲੀਲ ਕੀਤਾ ਜਾਂਦਾ, ਜਲਾਲਤ ਦਿੱਤੀ ਜਾਂਦੀ ਹੈ, ਪਰ ਇਹਨਾਂ ਨੂੰ ਸਿਕਿਉਰਟੀਆਂ ਮਿਲਦੀਆਂ ਨੇ। ਪਰ ਕੀ ਕਹੂੰਗਾ?
ਅੱਜ ਤਾਂ ਮੈਂ ਤੁਹਾਨੂੰ ਇਹੀ ਗੱਲ ਕਹੂੰਗਾ, ਕਿਤੇ ਨਾ ਕਿਤੇ ਜਿਹੜਾ ਮੈਂ ਚਾਰ ਮਹੀਨੇ ਇੱਕ ਇਸ ਲੇਡੀਜ਼ ਦੇ ਨਾਲ, ਮੈਂ ਆਪਣੀ ਭੈਣ ਦੇ ਨਾਲ ਜੇ ਮਿਹਨਤ ਕੀਤੀ ਆ, ਤਾਂ ਜੋ ਮੇਰੇ ਪਰਮਾਤਮਾ ਨੇ ਉਹ ਰੰਗ ਲਿਆ ਕੇ ਦਿੱਤਾ ਕਿ ਜਿਹੜਾ ਠੱਗ ਸੀਗਾ, ਜਿਹਨੇ ਠੱਗੀ ਕੀਤੀ ਸੀਗੀ, ਉਹਦੇ ਖਿਲਾਫ ਪਰਚਾ ਦਰਜ ਹੋਇਆ ਬਾਨਵੇਂ ਹਜ਼ਾਰ ਰੁਪਏ ਜਿਹਨੇ ਠੱਗੀ ਕੀਤੀ ਸੀ। ਉੱਥੇ ਇੱਥੇ ਆ ਕੇ ਰੌਲਾ ਪਾ ਪਾ ਕੇ ਗੱਲਾਂ ਕਹੀਆਂ ਕਿ ਸਾਡੇ ਨਾਲ ਠੱਗੀ ਕੀਤੀ ਹੈ ਇਸ ਬੰਦੇ ਨੇ ਬਾਨਵੇਂ ਹਜ਼ਾਰ ਦੀ। ਉਦੋਂ ਸਾਡੀ ਗੱਲ ਨਹੀਂ ਗੌਰੀ ਗਈ। ਜਦੋਂ ਅਸੀਂ ਸਾਰੇ ਪ੍ਰੂਫ ਦਿੱਤੇ, ਐਵੀਡੈਂਸ ਦਿੱਤੇ, ਚਾਰ ਮਹੀਨੇ ਉਹਦੀ ਤਫਤੀਸ਼ ਚੱਲੀ ਤੇ ਉੱਤੇ ਪਰਚਾ ਦਰਜ ਹੋਇਆ ਤੀਹ ਤਰੀਕ ਨੂੰ।
ਤੇ ਤੀਹ ਤਰੀਕ ਨੂੰ ਪਰਚਾ ਦਰਜ ਹੁੰਦਾ ਵਾ ਤੇ ਉਸ ਤੋਂ ਇਕੱਤੀ ਇਕੱਤੀ ਤਰੀਕ ਨੂੰ ਦੁਪਹਿਰੇ ਇੱਕ ਡੇਢ ਵਜੇ ਇਹਨਾਂ ਦੇ ਘਰ ਦੇ ਵਿੱਚ ਇਹਨਾਂ ਦੇ ਹਸਬੈਂਡ ਵੱਲੋਂ ਇੱਟਾਂ ਰੋੜੇ ਮਾਰ ਕੇ ਡਰ ਦਾ ਮਾਹੌਲ ਪੈਦਾ ਕੀਤਾ ਜਾਂਦਾ ਕਿ ਹਾਂ, ਜਿਹੜਾ ਗੁਰਜੀਤ ਰਾਣੇ ਤੇ ਜਿਹੜਾ ਪਰਚਾ ਦਿੱਤਾ ਵਾ ਉਹਦੇ ਨਾਲ ਸਮਝੌਤਾ ਕੀਤਾ ਜਾਵੇ। ਹੁਣ ਤੁਸੀਂ ਇਹ ਦੇਖ ਲਓ ਕਿ ਕਿੱਡਾ ਵੱਡਾ ਇਹ ਆਪਣੇ ਆਪ ਨੂੰ ਉਹ ਕਹਿਣਾ ਚਾਹੁੰਦਾ ਕਿ ਮੈਂ ਕਿੰਨਾ ਕੁ ਵੱਡਾ ਪਾਵਰਫੁਲ ਬੰਦਾ ਕਿ ਮੈਂ ਆਪਦਾ ਸਮਝੌਤਾ ਵੀ ਕੈਂਸਲ ਕਰਵਾ ਲੂੰਗਾ, ਪਰਚਾ ਵੀ ਕੈਂਸਲ ਕਰਾ ਲੂੰਗਾ।
ਬਾਹੂਬਲੀ।
ਬਾਹੂਬਲੀ ਲਾ ਲਓ, ਸੁਰੱਖਿਆ ਦੀ ਆੜ ਦੇ ਵਿੱਚ ਚੱਲਦਾ ਪਿਆ ਸਭ ਕੁਝ।
ਸੋ ਜਦੋਂ ਪ੍ਰਸ਼ਾਸਨ ਅਧਿਕਾਰੀਆਂ ਨੂੰ ਨਹੀਂ ਪਤਾ ਲੱਗਦਾ ਵੀ ਜਿਹੜੇ ਜਿਹੜੇ ਇਹਨਾਂ ਦੇ ਜਿਨ੍ਹਾਂ ਨੂੰ ਸਿਕਿਉਰਿਟੀ ਦਿੱਤੀ, ਇਹਨਾਂ ਦੇ ਠੱਗੀਆਂ ਦੇ ਪਰਚੇ ਆ, ਕਿਤੇ ਨਾ ਕਿਤੇ ਲੋਕੀ ਇਹਨਾਂ ਨੂੰ ਜੁੱਤੀਆਂ ਮਾਰਨਗੇ, ਤਾਂ ਕਰਕੇ ਇਹ ਆਪਣੇ ਨੂੰ ਥ੍ਰੈਟ ਦਵਾਉਂਦੇ ਨੇ ਤੇ ਫਿਰ ਉਹ ਤੋਂ ਬਾਅਦ ਸਿਕਿਉਰਟੀਆਂ ਲੈ ਲੈਂਦੇ ਨੇ, ਇਹਨਾਂ ਦੇ ਆਕਾ ਇਹਨਾਂ ਨੂੰ ਸਿਕਿਉਰਿਟੀ ਦਵਾਉਂਦੇ ਨੇ, ਫਿਰ ਠੱਗੀ ਦਾ ਕਾਰੋਬਾਰ ਹੋਰ ਜ਼ੋਰਾਂ ਤੇ ਚੱਲਦਾ।
ਤੁਹਾਨੂੰ ਥੋੜ੍ਹੇ ਦਿਨ ਪਹਿਲਾਂ ਜਦੋਂ ਆਪਾਂ ਇੱਕ ਇੰਟਰਵਿਊ ਕੀਤੀ ਸੀ, ਉਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀਗਾ, ਇਹੀ ਸ਼ਿਵ ਸੈਨਾ ਸਮਾਜਵਾਦੀ ਦੇ ਲੀਡਰ ਨੇ ਜਿਹੜਾ ਕਦੇ ਇੰਟਰਨੈਸ਼ਨਲ ਨਸ਼ਾ ਤਸਕਰ ਕਰਦਾ ਜਲੰਧਰ ਦੇ ਵਿੱਚ, ਫੀਮ ਤਸਕਰ ਕਰਦਾ ਫੜਿਆ ਜਾਂਦਾ ਵਾ, ਉਦੋਂ ਤੇ ਪਰਚਾ ਦਰਜ ਕੀਤਾ। ਲੁਧਿਆਣੇ ਢਾਈ ਸੌ ਗ੍ਰਾਮ ਫੀਮ ਵੇਚਦਾ, ਉਹ ਕਿਹਦਾ ਲੀਡਰ? ਸ਼ਿਵ ਸੈਨਾ ਸਮਾਜਵਾਦੀ ਦਾ ਲੀਡਰ ਆ। ਹੁਣ ਜਿਹਨੇ ਚਾਰ ਸੌ ਵੀਹ ਕੀਤੀ ਆ, ਇਹ ਕਿਹਦਾ? ਸ਼ਿਵ ਸੈਨਾ ਲੀਡਰ। ਇੱਕ ਹੋਰ ਵੀ ਇਹਨਾਂ ਦਾ ਕੋਈ ਲੀਡਰ ਹੈਗਾ ਵਾ
ਸਮਾਜਵਾਦੀ, ਜਾਨੀ ਸ਼ਿਵ ਸੈਨਾ ਸਮਾਜਵਾਦੀ ਸਾਰੇ ਇਕੱਠੇ ਹੀ ਇਕੱਠੇ ਆ।
ਬਸ ਸਭ ਇਹੀ ਕੁਝ ਇਕੱਠਾ ਕੀਤਾ ਹੋਇਆ ਵਾ ਇਹਨਾਂ ਨੇ। ਸਹੀ ਜਿਹੜੀ ਐਕਚੁਅਲੀ ਜਿਹੜੀ ਸ਼ਿਵ ਸੈਨਾ ਹੈਗੀਆਂ ਨੇ, ਉਹਨਾਂ ਨੂੰ ਵੀ ਬਦਨਾਮ ਇਹਨਾਂ ਨੇ ਕੀਤਾ ਹੋਇਆ ਵਾ। ਤੇ ਉਹਦੇ ਵਿੱਚ ਮੈਂ ਤੁਹਾਨੂੰ ਦੱਸਦਾ ਕਿ ਸ਼ਿਵ ਸੈਨਾ ਸਮਾਜਵਾਦੀ ਦੇ ਵਿੱਚ ਇੱਕ ਹੋਰ ਇੱਕ ਐਸਾ ਇਹਨਾਂ ਦਾ ਜ਼ਿਲ੍ਹਾ ਪ੍ਰਧਾਨ ਆ ਜਿਹਦੇ ਉੱਤੇ ਤਿੰਨ ਸੌ ਉਨਾਸੀ ਬੀ ਟੂ ਦਾ ਪਰਚਾ ਵੀ ਦਰਜ ਹੈ।
ਜੀ, ਉਹ ਕਾਹਦਾ?
ਤਿੰਨ ਸੌ ਉਨਾਸੀ ਬੀ ਟੂ ਦਾ ਤੁਸੀਂ ਆਪ, ਤੁਹਾਨੂੰ ਪਤਾ, ਤੁਸੀਂ ਪੱਤਰਕਾਰ ਸਾਹਿਬ ਹੋ, ਤੁਹਾਨੂੰ ਸਭ ਪਤਾ। ਐਫ ਆਈ ਆਰ ਦੀ ਕਾਪੀਆਂ ਵੀ ਹੈਗੀਆਂ, ਐਫ ਆਈ ਆਰ
ਮਾੜਾ ਦੱਸ ਦਿਓ।
ਮੈਂ ਦੱਸ ਦਿੰਦਾ ਜੀ, ਸੁਣੋ ਸੁਣੋ,
ਦੀ ਕਾਪੀਆਂ ਵੀ ਹੈਗੀਆਂ ਮੇਰੇ ਭਰਾ ਕੋਲੇ।
ਜੀ ਜੀ।
ਤਿੰਨ ਸੌ ਤਿੰਨ ਸੌ ਉਨਾਸੀ ਬੀ ਟੂ ਲੁੱਟ ਖੋਹ ਕਰਨੀ ਆ, ਸਨੈਚਿੰਗ ਕਰਨੀ, ਬਕਾਇਦਾ ਚਾਰ ਬੰਦੇ ਫੜੇ ਗਏ ਸੀਗੇ ਤੇ ਉਹਦਾ ਸ਼ਹਿਰੀ ਯੁਵਾ ਪ੍ਰਧਾਨ ਲਾਇਆ ਹੋਇਆ ਬੰਦੇ ਨੂੰ, ਸੁਖਵਿੰਦਰ ਸਿੰਘ ਸੁੱਖੀ ਨਾਮ ਹੈ ਇਹਦਾ, ਸ਼ਿਵ ਸੈਨਾ ਸਮਾਜਵਾਦੀ ਦਾ। ਮਤਲਬ ਪਾਰਟੀ ਦੇ ਵਿੱਚ ਆਪਾਂ ਪ੍ਰਧਾਨਗੀ ਦੇ ਰਹੇ ਹਾਂ, ਸਰੋਪਾ ਪਾ ਰਹੇ ਹਾਂ ਕਿ ਪਹਿਲਾਂ ਅਸੀਂ ਪਹਿਲਾਂ ਠੱਗੀਆਂ ਮਾਰੀਏ, ਸਾਨੂੰ ਸਰੋਪਾ ਪਾਰਟੀ ਪਾਊਗੀ, ਅਸੀਂ ਚੋਰੀਆਂ ਕਰੀਏ, ਪਾਰਟੀ ਸਾਨੂੰ ਸਰੋਪਾ ਪਾਊਗੀ। ਕੋਈ ਗਨਮੈਨ ਮਿਲਨੇ ਆ, ਜਿਹੜੀ ਅੱਜ ਠੱਗੀ ਕਰ ਰਿਹਾ, ਛੋਟੀ ਠੱਗੀ ਕਰ ਰਿਹਾ ਗਨਮੈਨ ਲੈ ਕੇ, ਗਨਮੈਨ ਦੀ ਆੜ ਦੇ ਵਿੱਚ, ਜਿਹੜਾ ਸਨੈਚਿੰਗ ਕਰ ਰਿਹਾ ਬਸ ਚਿੱਟਾ ਵੀ ਵੇਚੇਗਾ ਦੋ ਨੰਬਰ ਦੇ ਵਿੱਚ, ਕਿਉਂਕਿ ਜੇ ਸਾਡੇ ਨਾਲ ਵੀ ਆਈ ਪੀ ਟਰੀਟਮੈਂਟ, ਜੇ ਸਾਡੇ ਨਾਲ ਜੇ ਗਨਮੈਨ ਪ੍ਰੋਵਾਈਡ ਹੋਏਗਾ, ਸਾਡੀ ਗੱਡੀ ਬੈਰੀਗੇਡ ਤੋਂ ਚੁੱਪਚਾਪ ਹੀ ਲੰਘ ਜਾਵੇਗੀ। ਕਿ ਇਹੀ ਚੀਜ਼ ਨੂੰ ਅਸੀਂ ਸਮਝਾਉਣਾ ਚਾਹੁੰਦੇ ਹਾਂ ਸਾਰਿਆਂ ਨੂੰ। ਪਹਿਲਾਂ ਵੀ ਤੁਹਾਡੇ ਚੈਨਲ ਬਾਰੇ ਦੱਸਿਆ ਸੀ ਕਿ ਕੁਝ ਬੰਦੇ ਜਿਹੜੇ ਹੈਗੇ ਨੇ ਲਗਾਤਾਰ ਜਿਹੜੇ ਅੱਗੇ ਤੋਂ ਅੱਗੇ ਆ ਰਹੇ ਨੇ ਇਹ। ਹੁਣ ਇਹਨਾਂ ਦੇ ਵਿੱਚ ਜਿਹਨੇ ਜੈਕਟ ਪਾਈ ਸੀ, ਮੈਂ ਤੁਹਾਡੇ ਚੈਨਲ ਦੇ ਪਹਿਲਾਂ ਵੀ ਦੱਸਿਆ ਸੀਗਾ ਕਿ ਇਹ ਜੈਕਟ ਪਾਈ ਸੀ ਕਿ ਉਹ ਬੰਦਾ ਜਿਹੜਾ ਸੀਗਾ ਮੋਤੀ ਭਨੋਟ ਨਾਮ ਆ ਉਹਦਾ, ਉਹ ਵੀ ਸ਼ਿਵ ਸੈਨਾ ਸਮਾਜਵਾਦੀ ਦਾ ਹੀ ਪਾਰਟੀ ਦਾ ਅਹੁਦੇਦਾਰ ਹੈ। ਹੁਣ ਉਹ ਬੰਦਾ ਰੇਹੜੀ ਫੜੀਆਂ ਦੇ ਪੈਸੇ ਇਕੱਠੇ ਕਰ ਰਿਹਾ। ਸੀਪੀ ਸਾਹਿਬ ਕੋਲ ਆਏ ਆ, ਸੀਪੀ ਸਾਹਿਬ ਨੇ ਸਾਨੂੰ ਦਿੱਤਾ ਹੁਣ ਆਸ਼ਵਾਸਨ ਦਿੱਤਾ ਆ। ਉਹ ਕਹਿੰਦੇ ਜਿਹੜੇ ਆਪਣੇ ਐਸਐਚਓ ਹੈਬੋਵਾਲ ਬਿਟਨ ਕੁਮਾਰ ਜੀ ਜਿਹੜੇ ਨੇ, ਕਿ ਬਿਟਨ ਕੁਮਾਰ ਜੀ ਕੋਲ ਕਹਿੰਦੀ ਜਿਹੜੀ ਕੰਪਲੇਂਟ ਜਿਹੜੀ ਅਸੀਂ ਉੱਥੇ ਭੇਜ ਦਿੱਤੀ ਹੋਈ ਹੈ, ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ ਅਸੀਂ ਇਹਨਾਂ ਦੇ ਕਰਨ ਲਈ ਅਸੀਂ ਤਿਆਰ ਬੈਠੇ ਹਾਂ। ਅਸੀਂ ਇਹ ਵੀ ਸੀਪੀ ਸਾਹਿਬ ਨੂੰ ਇਹ ਧੰਨਵਾਦ ਕਰਦੇ ਹਾਂ ਕਿ ਜਿਹੜਾ ਕਿ ਚਾਰ ਸੌ ਵੀਹ ਦਾ ਮੁਕੱਦਮਾ ਜਿਹੜਾ ਸ਼ਿਵ ਸੈਨਾ ਵਾਲੇ ਦੀ ਜਿਹੜਾ ਤੁਸੀਂ ਦਰਜ ਕੀਤਾ ਆ, ਕਿ ਤੁਸੀਂ ਬਿਲਕੁਲ ਵੀ ਹੁਣ ਇਹ ਨਹੀਂ ਦੇਖ ਰਹੇ ਕਿ ਕੋਈ ਗਲਤ ਹੈ ਚਾਹੇ ਸਹੀ ਹੈ, ਜੋ ਗਲਤ ਹੈ ਚਾਹੇ ਸਹੀ ਜਗ੍ਹਾ 'ਚ ਰਹਿ ਕੇ ਸਫੇਦ ਪੋਸ਼ ਵਿਅਕਤੀ ਬਣ ਕੇ, ਵਾਈਟ ਕਾਲਰ ਬਣ ਕੇ ਜਿਹੜਾ ਮਤਲਬ ਦੋ ਨੰਬਰ ਧਾਂਦਲੀ ਕਰਦਾ ਆ, ਤੁਸੀਂ ਉਹਨਾਂ ਨੂੰ ਪੋਤਲੇ ਤੁਸੀਂ ਆਪ ਹੀ ਖੋਲ ਰਹੇ ਹੋ। ਸਾਡੀ ਮਿਹਨਤ ਆਰਾਮ ਨਾਲ ਰੰਗ ਲਾ ਰਹੀ ਹੈ ਜੀ ਇਸ ਟਾਈਮ।
ਪਰ ਫਿਰ ਜਦੋਂ ਇੱਥੇ ਉੱਤੇ ਜਦੋਂ ਕੋਈ ਇਹ ਸਾਡੇ ਤੇ ਪਰਚਾ ਇੱਕ ਸੌ ਤਰਵੰਜਾ ਦਾ ਹੋਇਆ ਸੀ, ਸਾਨੂੰ ਇੱਥੇ ਆਉਣ ਤੋਂ ਵੀ ਮਨਾ ਕਰਦੇ ਸੀ, ਕਹਿੰਦੇ ਜੀ ਤੁਸੀਂ ਇੱਥੇ ਆਉਂਦੇ ਆ ਸ਼ਿਵ ਸੈਨਾ ਵਾਲਿਆਂ ਨੂੰ ਕਹਿੰਦੇ ਵੀ ਅਰੈਸਟ ਨਹੀਂ ਪੈਂਦੀ। ਅਸੀਂ ਤਾਂ ਸਹੀ ਸੀਗੇ, ਅਸੀਂ ਉਹ ਗਲਤ ਨਹੀਂ ਬੋਲੇ। ਪਰ ਜਦੋਂ ਇੱਥੇ ਹੁਣ ਉਹੀ ਸ਼ਿਵ ਸੈਨਾ ਵਾਲੇ ਆਉਂਦੇ ਆ, ਬੁੱਕੇ ਦੇਣ ਆਉਂਦੇ ਆ, ਉਹਨਾਂ ਨੂੰ ਕਿਉਂ ਬੁੱਕੇ ਲਿੱਤੇ ਜਾਂਦੇ ਆ? ਇਹਦਾ ਮਤਲਬ ਕ੍ਰਿਮੀਨਲ ਕ੍ਰਿਮੀਨਲਾਂ ਤੋਂ ਹੀ ਬੁੱਕੇ।
ਦੇਖੋ, ਨਹੀਂ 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 ਕ੍ਰਿਮੀਨਲ ਕੋਈ ਗੱਲ ਨਹੀਂ ਜੀ। ਮੈਂ ਆਇਆ ਅੱਜ ਤੱਕ, ਮੈਂ ਤੁਹਾਡੇ ਚੈਨਲ ਮਾਧਿਅਮ ਨਾਲ ਕਹਾਂ, ਮੈਂ ਕਿਸੇ ਨੂੰ ਬੁੱਕਾ ਦੇਣ ਕਦੇ ਨਹੀਂ ਜਾਂਦਾ। ਬੁੱਕਾ ਦੇਣ ਦਾ ਮਤਲਬ ਕੀ ਹੈ ਕਿ ਤੁਹਾਨੂੰ ਮੈਂ ਪ੍ਰਸ਼ਾਸਨ ਨਾਲ ਤੁਸੀਂ ਇੱਕ ਫੋਟੋ ਕਰਾਣੀ ਹੈ ਇੱਕ ਵੱਡੇ ਅਫਸਰ ਨਾਲ, ਕਿ ਆਈਪੀਐਸ ਨਾਲ, ਇਨਕਾਊਂਟਰ ਇਨਕਾਊਂਟਰ ਸਪੈਸ਼ਲਿਸਟ ਨਾਲ ਫੋਟੋ ਕਰਵਾ ਕੇ ਤੁਸੀਂ ਫੇਸਬੁੱਕ ਤੇ ਪਾਉਣੀ, ਮਤਲਬ ਦੂਜੇ ਨੂੰ ਦਿਖਾਣੀ ਹੈ ਤੇ ਦੂਜਿਆਂ ਨੂੰ ਠੱਗੀ ਮਾਰਨੀ ਹੈ, ਮਤਲਬ ਕਿ ਗਰੀਬਾਂ ਬੰਦੇ ਠੱਗੀਆਂ ਮਾਰਨੀਆਂ, ਦਿਖਾਣੀਆਂ ਕਿ ਸਾਡੀ ਸੀਪੀ ਨਾਲ ਯਾਰੀ ਹੈ।
ਨਹੀਂ, ਸਾਡੇ ਨਾਲ ਸੀਪੀ ਸਾਹਿਬ ਦੀ ਬਹਿਣੀ ਆਏ ਆ,
ਸਾਡੇ ਨਾ
ਸੀਪੀ ਇਹ 'ਚ ਸੀਪੀ ਸਾਹਿਬ ਬਦਨਾਮ ਹੋ ਰਿਹਾ ਨਾ ਜੀ, ਪਰ ਸੀਪੀ ਸਾਹਿਬ ਨੇ ਤਾਂ ਇਹ ਝੰਡਾ ਚੱਕ ਹੀ ਲਿਆ ਵਾ। ਉਹ ਸਾਨੂੰ ਉਹਨਾਂ ਨੇ ਪਹਿਲਾਂ ਹੀ ਬੋਲਤਾ ਸੀਗਾ ਉਹਨਾਂ ਨੇ ਕਿ ਅਸੀਂ ਸ਼ਿਵ ਸੈਨਾ ਜੋ ਤੇ ਗਨਮੈਨ ਦੀ ਰਾਜਨੀਤੀ ਕਰਦੇ ਨੇ, ਕਿ ਮੈਂ ਪੂਰੀ ਪੂਰੀ ਮੈਂ ਪੰਜਾਬ ਦੇ ਵਿੱਚ ਉਹਦੀ ਮੈਂ ਖਤਮ ਕਰੂੰਗਾ ਮੈਂ।
ਤੁਸੀਂ ਆ ਦੇਖੋਗੇ, ਤੁਹਾਨੂੰ ਮੈਂ ਫੋਟੋ ਦਿਖਾਉਣਾ ਚਾਹੂੰਗਾ। ਸਾਡੇ ਮਾਣਯੋਗ ਪੁਲਿਸ ਕਮਿਸ਼ਨਰ ਸਾਹਿਬ ਨੂੰ ਇੱਕ ਠੱਗ, ਜਿਹੜਾ ਠੱਗ ਜਿਹਦੇ ਉੱਤੇ ਚਾਰ ਸੌ ਵੀਹ ਦਾ ਪਰਚਾ ਦਰਜ ਹੋਇਆ, ਜਿਹੜਾ ਮਾਣਯੋਗ ਸੀਪੀ ਸਾਹਿਬ ਨੂੰ ਬੁੱਕੇ ਦੇ ਰਿਹਾ। ਮੈਂ ਸੀਪੀ ਸਾਹਿਬ ਨੂੰ ਇਹੀ ਕਹੂੰਗਾ ਕਿ ਇਹੋ ਜਿਹੇ ਜਿਹੜੇ ਲੀਡਰ ਜਿਨ੍ਹਾਂ ਨੂੰ ਗਨਮੈਨ ਦਿੱਤੇ ਹੋਏ ਨੇ, ਇਹਨਾਂ ਦੇ ਕੋਲ ਬਕੌ ਬਤੌਰ ਗਨਮੈਨ ਚੱਲਦੇ ਪਏ ਨੇ, ਸੁਰੱਖਿਆ ਦੇ ਘੇਰੇ ਦੇ ਵਿੱਚ ਹਜੇ ਵੀ ਹੈਗਾ, ਤੇ ਫਿਰ ਇਹਨਾਂ ਦੀ ਅਰੈਸਟ ਚਾ ਹੁਣ ਕੋਈ ਨਾਰਮਲ ਬੰਦਾ ਹੋਵੇ ਜਿਹਨਾਂ ਚਾਰ ਸੌ ਵੀਹ ਕੀਤੀ ਹੋਵੇ, ਅਗਲੇ ਦਿਨ ਅਰੈਸਟ ਪੈ ਜਾਂਦੀ ਪਰਚੇ ਤੋਂ। ਅੱਜ ਚੌਥਾ ਦਿਨ ਹੋ ਗਿਆ, ਕਿੱਥੇ ਅਰੈਸਟ ਪਈ ਹੈ?
ਲੱਗਦਾ ਇਨਸਾਫ ਮਿਲਦਾ ਆ?
ਹਲੇ ਵੀਰ ਜੀ ਕੁਛ ਨਹੀਂ ਮੈਨੂੰ ਸਮਝ ਆ ਰਹੀ ਪ੍ਰਸ਼ਾਸਨ ਕੀ ਕਰ ਰਹੀ ਹੈ। ਸਲੇਮ ਟਾਪਰੀ ਮੇਰੇ ਮੇਰੇ ਘਰ ਹੀ ਹਮਲਾ ਹੋਇਆ ਔਰ ਮੇਰੇ ਹਸਬੰਡ ਨੇ ਮੇਰੇ ਹੀ ਖਿਲਾਫ ਪਰਚਾ ਦਰਜ ਕਰਾ ਕੇ ਮੈਨੂੰ ਬੁਲਾ ਲਿਆ। ਉੱਥੇ ਪ੍ਰਸ਼ਾਸਨ ਮੈਨੂੰ ਇਹ ਕਹਿ ਰਿਹਾ ਕਿ ਮੀਆਂ ਬੀਬੀ ਦਾ ਮਾਮਲਾ, ਅਸੀਂ ਕੁਛ ਨਹੀਂ ਕਰ ਸਕਦੇ, ਜਾਓ।
ਦੇਖੋ ਗੱਲ ਪਤਾ ਕੀ ਹੈ, ਮੈਂ ਪੱਤਰਕਾਰ ਸਾਹਿਬ ਮੈਂ ਤੁਹਾਨੂੰ ਦੱਸਦਾ, ਜੇ ਅਸੀਂ ਚਾਰ ਤੋਂ ਪੰਜ ਮਹੀਨੇ ਲੜਾਈ ਲੜੀ ਹੈ ਨਾ ਆਪਣੇ ਇਨਸਾਫ ਦੀ, ਤਾਂ ਸਾਨੂੰ ਜੇ ਧਰਨਾ ਲਾ ਕੇ ਉੱਥੇ ਬਹਿਣਾ ਵੀ ਪਿਆ ਨਾ, ਤੇ ਇਸ ਬੰਦੇ ਦੀ ਗ੍ਰਿਫਤਾਰੀ ਪਵਾ ਕੇ ਰਵਾਂਗੇ।
ਸੋ ਇਹ ਸਭ ਤੋਂ ਵੱਡੇ ਸਵਾਲ ਇਹ ਆ ਕਿ ਜਿਹੜੇ ਇਹ ਗੁਰਜੀਤ ਰਾਣਾ ਕੱਲ੍ਹ ਨੂੰ ਜਿਹੜਾ ਇਹਨਾਂ ਕੋਲ ਇਹ ਜਿਹੜਾ ਅਰੈਸਟ ਨਹੀਂ ਪੈ ਰਹੀ, ਫਿਰ ਇਹਨਾਂ ਕੋਲ ਰਿਕਵਰੀ ਕੀਤੀ ਜਾਏਗੀ ਤੁਹਾਡੇ ਪੈਸਿਆਂ ਦੀ। ਹਜੇ ਤਾਂ ਬਹੁਤ ਲੰਬਾ ਪ੍ਰੋਸੈਸ ਆ, ਕਿਤੇ ਇਹ ਤਾਂ ਨਹੀਂ ਵਿੱਚ ਸਮਝੌਤਾ ਕਰਕੇ ਬਹਿ ਜੂਗੇ?
ਵੀਰ ਜੀ, ਜੇ ਮੈਂ ਸਮਝੌਤਾ ਕਰਨਾ ਹੁੰਦਾ ਬਹੁਤ ਪਹਿਲਾਂ ਕਰ ਕਰ ਲੈਣਾ ਸੀਗਾ। ਮੈਂ ਇਸ ਬੰਦੇ ਦੇ ਜਿੰਨੇ ਮੇਰੇ ਨਾਲ ਠੱਗੀ ਮਾਰੀ ਹੈ, ਮੇਰੇ ਬੱਚੇ ਰੋਟੀ ਖਾਂਦੇ ਜਾਂ ਨਹੀਂ ਖਾਂਦੇ, ਮੈਂ ਕਿੱਦਾਂ ਕਿਸ਼ਤਾਂ ਦੇ ਰਹੀ ਹਾਂ ਉਸ ਇੱਕ ਇੱਕ ਲੱਖ ਛਿਆਹਠ ਹਜ਼ਾਰ ਦੀਆਂ। ਇਸ ਬੰਦੇ ਨੂੰ ਮੈਂ ਅਰੈਸਟ ਪਵਾ ਕੇ ਹੀ ਰਹਿਣਾ, ਚਾਹੇ ਮੈਨੂੰ ਧਰਨਾ ਲਾਉਣਾ ਪਵੇ, ਚਾਹੇ ਮੈਨੂੰ ਕੁਝ ਵੀ ਕਰਨਾ ਪਵੇ, ਮੈਂ ਇਸ ਬੰਦੇ ਨੂੰ ਅਰੈਸਟ ਪਵਾਉਣੀ ਹੀ ਪਵਾਉਣੀ ਹੈ। ਮੇਰਾ ਕੋਈ ਇਹਦੇ ਨਾਲ ਰਾਜੀਨਾਮਾ ਨਹੀਂ, ਕੋਈ ਪੈਸੇ ਦਾ ਮੇਰਾ ਕੋਈ ਵਿੱਚ ਵੇਰਵਾ ਨਹੀਂ ਹੈ
ਧਰਨੇ ਦੀ ਗੱਲ ਤੁਸੀਂ ਖੁਦ ਕਹਿ ਰਹੇ ਹੋ, ਲੱਗਦਾ ਨਹੀਂ ਤੁਹਾਨੂੰ ਇਨਸਾਫ ਮਿਲਣਾ?
ਜੀ।
ਇਹਦਾ ਮਤਲਬ ਪ- ਪੱਕਾ ਪਤਾ ਵੀ ਇੱਦਾਂ ਇਨਸਾਫ ਨਹੀਂ ਮਿਲਣਾ।
ਮੈਨੂੰ।
ਨਹੀਂ ਨਹੀਂ, ਮੈਂ ਤੁਹਾਨੂੰ ਦੱਸਦਾ ਜੀ ਉਹਦੇ ਵਿੱਚ ਗੱਲ ਕੀ, ਮੈਂ ਤੁਹਾਨੂੰ ਦੱਸਦਾ। ਜਿਵੇਂ ਦੇਖੋ ਸਾਨੂੰ ਚਾਰ ਮਹੀਨੇ ਇਹਦੀ ਮਿਹਨਤ ਕਰਨੀ ਪਈ, ਚਲੋ ਗੱਲ ਇਹ ਵੀ ਹੈ ਪੁਲਿਸ ਦਾ ਸ਼ਲਾਘਾਯੋਗ ਕੰਮ ਹੈ, ਪੁਲਿਸ ਨੇ ਪੂਰਾ ਵੈਰੀਫਾਈ ਕਰਕੇ ਪਰਚਾ ਦਰਜ ਕੀਤਾ। ਕੱਲ੍ਹ ਨੂੰ ਇਹ ਪਰਚਾ ਕੈਂਸਲ ਵੀ ਨਹੀਂ ਹੋਣਾ, ਇਹ ਜਿੱਥੇ ਭੱਜਦਾ ਭੱਜ ਲਵੇ, ਉਹਨੂੰ ਸਾਨੂੰ ਕੋਈ ਉਹ ਨਹੀਂ ਹੈਗਾ।
ਧਾਰਾ ਕਿਹੜੇ ਕਿਹੜੇ ਲੱਗੇ ਨੇ
ਧਾਰਾ ਇਹਦੇ ਉੱਤੇ ਲੱਗੀ ਆ ਚਾਰ ਸੌ ਵੀਹ ਦੀ ਲੱਗੀ ਹੈ ਤੇ ਪੰਜ ਸੌ ਛੇ ਦੀ ਲੱਗੀ ਹੈ ਜੀ। ਸਲੇਮ ਟਾਬਰੀ ਥਾਣੇ ਦੇ ਵਿੱਚ ਦੋ ਸੌ ਉਨੱਤੀ ਨੰਬਰ ਐਫ ਆਈ ਆਰ ਹੈ ਜੀ, ਉੱਥੇ ਦਰਜ ਹੋਈ ਆ।
ਜੀ?
ਸਾਨੂੰ ਜਿੱਥੇ ਤੱਕ ਵੀ ਭੱਜਣਾ ਪਵੇ, ਮੈਂ ਚਾਹੇ ਮੈਨੂੰ ਮਾਣਯੋਗ ਸੀ ਪੀ ਸਾਹਿਬ ਦੇ ਕੋਲ ਆ ਕੇ ਆਪਣੀ ਅੱਜ ਗੁਹਾਰ ਤਾਂ ਲੈ ਕੇ ਆਏ ਆ, ਜਿਹੜੀ ਕੰਪਲੇਂਟ ਦਿੱਤੀ ਹੈ ਸਾਹਿਬ ਨੂੰ। ਬਾਕੀ ਅਸੀਂ ਸਲੇਮ ਟਾਬਰੀ ਥਾਣੇ ਦੇ ਐਸ ਐਚ ਓ ਸਾਹਿਬ ਨੂੰ ਵੀ ਕਹਾਂਗੇ, ਇਹੋ ਜਿਹੇ ਠੱਗ ਨੂੰ ਜਿਹਨੂੰ ਤੁਸੀਂ ਗਨਮੈਨ ਦਿੱਤਾ, ਤੁਹਾਡੇ ਇੱਥੋਂ ਸੁਰੱਖਿਆ ਕਰਮੀ ਤੁਹਾਡੇ ਲੁਧਿਆਣਾ ਪੁਲਿਸ ਲੁਧਿਆਣਾ ਜ਼ਿਲ੍ਹਾ ਕਮਿਸ਼ਨਰ ਵੱਲੋਂ ਚੱਲਦਾ ਪਿਆ ਗਨਮੈਨ ਉਹਦੇ ਨਾਲ ਆ, ਤੁਸੀਂ ਕਿਉਂ ਨਹੀਂ ਅਰੈਸਟ ਪਾ ਰਹੇ?
ਇੱਕ ਸ- ਇੱਕ ਵੀਰ ਜੀ, ਮੈਂ ਗੱਲ ਕਹਿਣਾ ਚਾਹੁੰਦੀ ਹਾਂ, ਉਹ ਪਹਿਲਾਂ ਹੀ ਕਹਿ ਦਿੰਦਾ ਮੇਰੀਆਂ ਤਾਂ ਜ਼ਮਾਨਤਾਂ ਹੋਈਆਂ ਹੋਈਆਂ, ਮੇਰਾ ਤੁਸੀਂ ਕੁਝ ਨਹੀਂ ਵਿਗਾੜ ਸਕਦੇ, ਮੈਂ ਜ਼ਮਾਨਤਾਂ ਪਹਿਲਾਂ ਹੀ ਆਪਣੀਆਂ ਕਰਾਈਆਂ ਹੋਈਆਂ। ਮੈਨੂੰ ਇਹ ਦੱਸੋ ਵੀ ਉਹ ਜ਼ਮਾਨਤਾਂ ਚਾਰ ਸੌ ਵੀਹ ਦੀ ਠੱਗੀ ਮਾਰ ਕੇ ਜ਼ਮਾਨਤ ਤੋਂ ਪਹਿਲਾਂ ਹੀ ਕਰਾ ਲੈਂਦਾ। ਕਿੱਥੇ ਪ੍ਰਸ਼ਾਸਨ ਸੋ ਗਿਆ? ਉਹ ਹ- ਹਰ ਇੱਕ ਲੇਡੀ ਨੂੰ ਦੇਖ ਕੇ ਲੁੱਟੀ ਜਾਏਗਾ, ਜੋ ਮਰਜ਼ੀ ਕਰੇਗਾ।
ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸਦਾ ਜੀ, ਸੁਣੋ ਹੁਣ। ਇੱਕ ਲੇਡੀਜ਼ ਹੈ ਹੋਰ ਜਿਹਦੇ ਨਾਮ ਦੇ ਉੱਤੇ ਇਸੇ ਠੱਗ ਦੁਆਰਾ ਏਸੀ ਲੈ ਕੇ ਖਾਦਾ ਹੋਇਆ। ਏਸੀ ਦੀ ਕਿਸ਼ਤ ਆ, ਉਹ ਵਿਚਾਰੀ ਲੇਡੀਜ਼ ਖੁਦ ਭਰ ਰਹੀ ਆ ਤੇ ਪੈਸੇ ਖਾ ਕੇ ਰਫੂ ਚੱਕਰ ਹੋ ਗਏ। ਆਪਾਂ ਕੋਈ ਕਿਸ਼ਤ ਨਹੀਂ ਭਰਦੇ ਪਏ, ਕੋਈ ਕੁਛ ਨਹੀਂ ਕਰਦੇ ਪਏ।
ਸੋ ਰੱਬ ਹੀ ਬਚਾਵੇ ਇੱਦਾਂ ਦੇ ਠੱਗਾਂ ਤੋਂ। ਤੇ ਆ ਠੱਗ ਸਿਕਿਉਰਟੀਆਂ ਲੈ ਕੇ ਇੱਥੇ ਮਾਨਯੋਗ ਸੀਪੀ ਸਾਹਿਬ ਨੂੰ ਦੇਣ ਆਉਂਦੇ ਨੇ ਬੁੱਕੇ, ਪਰ ਸਾਡੇ ਸੀਪੀ ਸਾਹਿਬ ਬਹੁਤ ਅੱਛੇ ਨੇ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਸ਼ਾਇਦ ਜਾਂ ਇਲਮ ਨਹੀਂ ਜਾਂ ਫਿਰ ਉਹਨਾਂ ਦੇ ਗੱਲ ਪਤਾ ਨਹੀਂ ਹੈਗੀ ਕਿ ਜਿਹੜੇ ਇਹ ਠੱਗ ਆ ਉਹਨਾਂ ਨੂੰ ਬੁੱਕੇ ਦੇ ਕੇ ਉਹਨਾਂ ਦੇ ਫੋਟੋਆਂ ਲਾ ਕੇ ਆਪਣੀ ਰਾਜਨੀਤੀ ਚਮਕਾਉਂਦੇ ਨੇ ਤੇ ਉਸ ਤੋਂ ਬਾਅਦ ਭੋਲੀ ਭਾਲੀ ਜਨਤਾ ਨੂੰ ਠੱਗਦੇ ਨੇ। ਕਿਉਂਕਿ ਜਿਹਦੇ ਨਾਲ ਸਿਕਿਉਰਿਟੀ ਹੋਊਗੀ, ਆਮ ਲੋਕ ਤਾਂ ਇਹੀ ਸੋਚਦੇ ਆ ਵੀ ਇਹ ਰੁਤਬੇ ਵਾਲਾ ਬੰਦਾ ਹੋਊਗਾ, ਪਰ ਰੁਤਬੇ ਵਾਲਾ ਨਹੀਂ, ਕੀ ਪਤਾ ਇੰਨੇ ਗਿਰੇ ਬੰਦੇ ਹੋਣਗੇ, ਇਹਨੂੰ ਬਾਅਦ ਚੋਂ ਪਤਾ ਲੱਗਦਾ। ਸੋ ਇਹ ਗਿਰੇ ਹੋਏ ਬੰਦੇ ਜਿਹੜੇ ਠੱਗੀਆਂ ਮਾਰਦੇ ਨੇ ਲੋਕਾਂ ਨਾਲ, ਲੋਕ ਇਹਨਾਂ ਦਾ ਜ਼ਮੀਰ ਵੀ ਇਹਨਾਂ ਨੂੰ ਆਵਾਜ਼ ਨਹੀਂ ਦਿੰਦਾ ਜਾਂ ਫਿਰ ਇਹਨਾਂ ਦੇ ਰੱਬ ਨੂੰ ਵੀ ਕਿਤੇ ਨਾ ਕਿਤੇ ਖਿਡੌਣਾ ਸਮਝਿਆ ਹੋਇਆ। ਸੋ ਦੇਖਦੇ ਆ ਇਹਨਾਂ ਦੀਆਂ ਸਿਕਿਉਰਟੀਆਂ ਵਾਪਸ ਹੁੰਦੀਆਂ ਜਾਂ ਫਿਰ ਇਹਨਾਂ ਨੂੰ ਹੋਰ ਸਿਕਿਉਰਟੀਆਂ ਮਿਲਦੀਆਂ ਆਪਣੇ ਆਪ ਨੂੰ ਥ੍ਰੈਟ ਦਿਵਾਉਂਦੀਆਂ। ਅਸੀਂ ਆਪਣੇ ਆਪ ਨੂੰ ਥ੍ਰੈਟ ਦਿਵਾਉਂਦੇ ਤਾਂ ਕਹਿੰਦੇ ਆ, ਜਲਦੀ ਪ੍ਰਾਈਮ ਦੇ ਇੱਕ ਵੱਡਾ ਖੁਲਾਸਾ ਕਰੇਗਾ ਜਿੱਥੇ ਦਿਖਾਵਾਂਗੇ ਕਿੱਦਾਂ ਪਾਕਿਸਤਾਨ ਦੇ ਬੰਦਿਆਂ ਕੋ ਆਪਣੇ ਬੰਦਿਆਂ ਨੂੰ ਇਹ ਧਮਕੀਆਂ ਦਵਾਉਂਦੇ ਨੇ। ਉਹ ਵੀਡੀਓ ਸਾਡੇ ਕੋਲ ਆ ਚੁੱਕੀਆਂ ਨੇ, ਜਲਦ ਕੋਸ਼ਿਸ਼ ਕਰਾਂਗੇ ਹੋਰ ਵੀਡੀਓ ਲੈ ਕੇ ਪੂਰਾ ਖੁਲਾਸਾ ਕਰਨ ਦੀਆਂ ਤੇ ਇਹਨਾਂ ਦੇ ਗਨਮੈਨਾਂ ਦੀ ਰਾਜਨੀਤੀ ਜਿਹੜੀ ਆ ਬੰਦ ਕਰਾਉਣ ਦੀਆਂ। ਸੋ ਨਵੀਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ, ਦੇਖਦੇ ਰਹੋ prime uday news channel. Cameraman Rohit ਦੇ ਨਾਲ ਮਨੋਜ ਹੀਰਾ।